ਰਮਨ,
ਹਾਂਜੀ, ਆ ਗਈ ਜੇ।
ਉਹ ਲਿਆ ਫਿਰ ਕਾਗਜ਼ ਪੱਤਰ, ਮੈਂ ਜਾਵਾਂ ਫਿਰ, ਲਵਲੀ ਉਡੀਕਦਾ ਹੋਣਾ ਵਾ।
ਆ ਲਓ, ਇਹਦੇ ਵਿੱਚ ਮੈਂ ਨਾ ਤੁਹਾਡਾ ਸਰਟੀਫਿਕੇਟ ਦਸਵੀਂ ਦਾ, ਦੋ ਫੋਟੋਆਂ ਤੇ ਆਧਾਰ ਕਾਰਡ, ਨਾਲ ਆਧਾਰ ਕਾਰਡ ਵੀ ਪਾਤਾ, ਨਾਲ ਉਹਦੀ ਫੋਟੋ ਕਾਪੀ ਪਾਤੀ ਆ।
ਅੱਛਾ, ਅੱਛਾ,
ਜਿਹਦੀ ਲੋੜ ਹੋਊਗੀ ਨਾ, ਉਹੀ ਚੱਲ ਉੱਥੇ ਲੱਗ ਜਾਊਗਾ।
ਹਾਂ ਹਾਂ, ਚੱਲ ਵਧੀਆ ਕੀਤਾ ਈ ਓ।
ਤੇ ਚੱਲ ਨਾ ਗੁਰਦੁਆਰੇ ਮੱਥਾ ਟੇਕ ਕੇ ਜਾਇਓ।
ਆਹੋ, ਜਾਂਦਾ ਜਾਂਦਾ ਮੈਂ ਟੇਕ ਜਾਣਾ ਵਾ।
ਆਹੋ, ਚੱਲ ਚੰਗਾ ਮਹਾਰਾਜ ਨੇ ਸੁਣੀ ਆ ਤੇ ਜਾਂਦਿਆਂ ਹੀ ਗੱਲ ਬਣ ਜੇ ਤੇ ਵਧੀਆ ਗੱਲ ਵਾ।
ਚੱਲ ਵਿਚਾਰੇ ਨੇ ਕੀਤੀ ਤੇ ਹੈਗੀ ਆ ਗੱਲਬਾਤ, ਹੁਣ ਵੇਖੋ ਕੀ ਬਣਦਾ।
ਆਹੋ, ਚੱਲ ਇਹ ਆ ਵੀ ਵਧੀਆ ਵਾ, ਆ ਜਿਹੜਾ ਰੋਜ਼ ਜਾਣਾ ਪੈਂਦਾ ਅੰਤਰਾ ਦਿਹਾੜੀ ਤੇ, ਇਹ ਕਿਹੜਾ ਸੌਖਾ ਕੰਮ ਆ।
ਨਹੀਂ ਨਹੀਂ, ਆਹ ਤੇ
ਨਾਲੇ ਲੋਕਾਂ ਦੀਆਂ ਗੱਲਾਂ ਸੁਣਨੀਆਂ।
ਉਹ ਸਿਕਿਉਰਿਟੀ ਗਾਰਡ ਦਾ ਬੜਾ ਵਧੀਆ ਵਾ, ਖਲੋਣਾ ਹੀ ਆ ਅੱਠ ਅੱਠ ਘੰਟੇ ਖਲੋ ਕੇ ਤੇ ਚੱਲ।
ਹੋਰ ਤੇ ਮੇਰੀ ਗੱਲ ਸੁਣੋ, ਤੁਸੀਂ ਹੁਣ ਜਾਓਗੇ ਘਰ?
ਪੁੱਛ ਲੈਣਾ ਮੈਂ ਲਵਲੀ ਨੂੰ ਫੋਨ ਤੇ ਵੀ ਮੈਂ ਘਰ ਆਵਾਂਗਾ ਜਾਂ ਸਿੱਧਾ ਮਿਲ 'ਚ ਚੱਲ ਜਾ।
ਮੈਂ ਤਾਂ ਨਹੀਂ ਹੁੰਦੀ ਜਾਣਾ, ਤੁਸੀਂ ਘਰੋਂ ਉਹਨੂੰ ਨਾਲ ਲਿਆ ਜਿਓ।
ਹੈਂ, ਚੱਲ ਪੁੱਛ ਲੈਣਾ ਵਾ ਕੀ ਕਹਿ।
ਜੇ ਤੁਸੀਂ ਚੱਲ ਗਏ ਤਾਂ ਕਹੂਗਾ ਭਾਜੀ ਫਲਾਣੇ ਬੰਦੇ ਨੂੰ ਮਿਲਿਓ, ਤੇ ਘਰੋਂ ਨਾਲ ਲਿਆ ਕੇ ਜਾਓਗੇ ਤੇ ਫਿਰ ਵੀ ਵਾਕਬੀ ਦਾ ਸੌ ਫਾਇਦਾ ਹੁੰਦਾ ਵਾ।
ਮੈਨੂੰ ਤੇ ਰਮਨ ਉਹਦਾ ਪਿਓ ਜਾਣਦਾ ਹੀ ਨਹੀਂ, ਇਹਦੇ ਦੋਸਤ ਦਾ ਪਿਓ ਤੇ।
ਤਾਂ ਹੀ ਤੇ ਮੈਂ ਕਹਿਣ ਡਈ ਆ ਵੀ ਤੁਸੀਂ ਘਰ ਚੱਲ ਜਾਓ ਤੇ ਘਰੋਂ ਉਹਨੂੰ ਨਾਲ ਲਿਆ ਕੇ ਤੇ ਫੇਰ ਜਾਇਓ।
ਚੱਲ ਇਦਾਂ ਹੀ ਕਰ ਲੈਣਾ।
ਠੀਕ ਵਾ ਨਾ?
ਆਹੋ,
ਤੇ ਚੱਲ ਜਾਓ।
ਚੱਲ ਚੰਗਾ ਫਿਰ। ਹੈਂ।
ਚੰਗਾ। ਚੱਲ ਆ ਵੀ ਲਵਲੀ ਦਾ ਭਲਾ ਹੋਵੇ ਕਿ ਉਹਨੇ ਪਤਾ ਕਰਤਾ ਵਾ। ਜਿਹੜੀ ਬੱਝੀ ਤਨਖਾਹ ਆ ਜਾਣੀ ਆ ਨਾ, ਉਹਦੇ ਨਾਲ ਦੀ ਰੀਸ ਨੀ ਗੀ। ਨਾਲੇ ਵੇਖਾਂ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ, ਉਹ ਚੱਲ ਬਾਰਾਂ ਹਜ਼ਾਰ ਹੀ ਆਊਗਾ, ਉਹਦੇ ਵਿੱਚੋਂ ਦੋ ਚਾਰ ਹਜ਼ਾਰ ਬਚਾਵਾਂਗੇ ਹੀ ਨਾ, ਤਾਂ ਆਪਣੇ ਘਰ ਦਾ ਮੂੰਹ ਮੱਥਾ ਬਣਾਵਾਂਗੇ। ਨਹੀਂ ਤਾਂ ਮੈਨੂੰ ਤਾਂ ਸ਼ਰਮ ਆਉਂਦੀ ਆ ਜਦੋਂ ਕੋਈ ਭੈਣ ਭਰਾ ਆਉਂਦਾ ਵਾ ਨਾ, ਵੀ ਕੀ ਕਵੇ, ਕਹਿਣਗੇ ਵੀ ਕਿੱਦਾਂ ਘਾਹ ਦੇ ਵਿੱਚ ਹੀ ਬੈਠੇ ਆ, ਘਾਹ ਵੀ ਕਿੰਨਾ ਕੁ ਪੁੱਟਾਂ ਮੈਂ। ਰੱਬ ਨੇ ਵੀ ਨਾ ਅੰਤ ਹੀ ਲਿਆ ਬੰਦੇ ਦਾ। ਲਾਗੇ ਆਂਢ ਗੁਆਂਢ ਚੰਗਾ ਭਲਾ ਵਾ, ਕਿੱਡੇ ਸੋਹਣੇ ਉਹਨਾਂ ਨੇ ਘਰ ਬਣਾਏ ਆ, ਵੇਖ ਵੇਖ ਕੇ ਉਹਨਾਂ ਵੱਲ ਰੀਝ ਤੇ ਆਉਂਦੀ ਆ, ਪਰ ਕੀ ਕਰੇ, ਸਿਆਣੇ ਕਹਿੰਦੇ ਆ ਨਾ ਵੀ ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਪੈਂਦਾ ਵਾ। ਚਲੋ ਕੋਈ ਨਹੀਂ, ਜੇ ਅੱਜ ਬਾਰਾਂ ਹਜ਼ਾਰ ਵਾਲੀ ਮਿਲੀ ਆ ਤੇ ਹੋ ਸਕਦਾ ਗਾੜੀ ਵਾਧਾ ਹੀ ਹੋਵੇ, ਮੁੰਡਾ ਕਿਸੇ ਬੰਨੇ ਲੱਗ ਜੇ, ਮੁੰਡਾ ਕਮਾਈ ਕਰਨ ਡੈ ਪਏ ਤੇ ਘਰ ਬਾਰ ਬਣ ਹੀ ਜਾਵੇ। ਪਰ ਜਿੰਨਾ ਚਿਰ ਨਹੀਂ ਨਾ ਬਣਦਾ, ਓਨਾ ਚਿਰ ਫਿਕਰ ਜਿਹਾ ਤੇ ਹੈ ਹੀ ਆ ਨਾ। ਚੱਲ ਮੈਂ ਵੀ ਕਿਹੜੀਆਂ ਗੱਲਾਂ 'ਚ ਪੈ ਗਈ ਆ। ਜਿੱਧਰ ਗਏ ਆ ਨਾ ਮਹਾਰਾਜ, ਚੱਲ ਉੱਧਰ ਇਹਨਾਂ ਦਾ ਕੰਮ ਵਧੀਆ ਵਧੀਆ ਬਣ ਜੇ ਤੇ ਚੱਲ ਮੈਨੂੰ ਆਣ ਕੇ ਛੇਤੀ ਛੇਤੀ ਖੁਸ਼ਖਬਰੀ ਦੇਣ। ਹੁਣ ਪਤਾ ਨਹੀਂ ਹੁਣ ਲਵਲੀ ਨੂੰ ਫੋਨ ਕਰਦੇ ਆ ਕਿ ਜਾਂ ਜਾਂਦੇ ਆ ਕਿ ਨਹੀਂ ਜਾਂਦੇ। ਇੱਕ ਮੇਰਾ ਇਰਾਦਾ ਵਾ ਵੀ ਮੈਂ ਆਪ ਹੀ ਫੋਨ ਕਰ ਲਾਂ ਲਵਲੀ ਨੂੰ ਕਿ ਲਵਲੀ ਤੂੰ ਭਾਜੀ ਆਪਣੇ ਨੂੰ ਕਹਿ ਵੀ ਇੱਥੇ ਆ ਜਾ ਤੇ ਇਕੱਠੇ ਚੱਲ ਜਾਂਦੇ ਆ। ਚੱਲ ਕੋਈ ਨਹੀਂ, ਕੀ ਪਤਾ ਕਰ ਹੀ ਲੈਣ।
ਕੋਈ ਨਹੀਂ ਕੋਈ ਨਹੀਂ ਭਾਜੀ, ਮੈਂ ਇੱਥੇ ਆ ਜਾਣਾ ਫਿਰ। ਹਾਂ ਹਾਂ, ਇੱਥੇ ਆ ਜਾਣਾ ਵਾ ਫਿਰ। ਜੇ ਆਉਣ ਨੂੰ ਆ ਕੇ ਫਿਰ ਟਾਈਮ ਲੱਗ ਜਾਣਾ, ਆਉਂਦੇ ਆਉਂਦੇ ਆ ਜਾਂਗੇ। ਆਹੋ, ਉਹ ਚੱਲ ਇਹ ਟਾਈਮ ਨਾਲ ਗਏ ਹੋਵਾਂਗੇ ਤੇ ਚੱਲ ਗੱਲ ਬਣ ਜੂਗੀ ਕਿਤੇ। ਚੰਗਾ ਚੰਗਾ। ਰੁਪਿੰਦਰ, ਉਹ ਗੱਲ ਸੁਣੀ ਆਣ ਕੇ।
ਹਾਂਜੀ, ਵਜਾ ਦੇ ਦੇ।
ਉਹ ਯਾਰ ਮੈਨੂੰ ਨਾ ਭਾਜੀ ਦਾ ਆਉਣ ਡਿਆ ਵਾ ਫੋਨ।
ਕਿਹੜੇ ਭਾਈ ਦਾ?
ਭਾਜੀ ਨੂੰ ਅੱਜ ਸੱਦਿਆ ਨਹੀਂ ਆ ਮਿੱਲ 'ਚ।
ਆਹੋ।
ਤੇ ਉਹ ਆਇਆ ਵਾ ਤੇ ਉਹ ਅੱਡੇ ਤੇ ਖਲੋਤਾ ਵਾ।
ਅੱਛਾ।
ਤੇ ਉਹ ਮੈਂ ਕਿਹਾ ਜੇ ਘਰ ਆ ਗਿਆ ਤੇ ਟਾਈਮ ਲੱਗ ਜਾਣਾ ਫੇਰ ਚਾਹ ਪਾਣੀ ਪੀਂਦਿਆਂ।
ਹੂੰ।
ਤੇ ਮੈਂ ਇਦਾਂ ਕਰਾਂ, ਹੋਵਾਂ ਉਹਦੇ ਨਾਲ ਫਿਰ।
ਤੇ ਰੋਟੀ ਤੇ ਖਾ ਜਾਓ ਫਿਰ, ਇਦਾਂ ਕਿੱਦਾਂ ਜਾਓਗੇ ਸਾਰਾ ਨਹੀਂ ਤੇ।
ਓਏ ਉੱਥੇ ਇੰਨਾ ਟਾਈਮ ਥੋੜਾ ਲੱਗਣਾ ਵਾ। ਉਹ ਪ੍ਰੂਫ ਰਾਫ ਜੇ ਦੇਣੇ ਆ ਤੇ ਨਾਂ ਨੂੰ ਲਿਖਾਉਣਾ ਵਾ ਤੇ ਚੱਲ।
ਕਈ ਵਾਰ ਵੱਧ ਘੱਟ ਟਾਈਮ ਲੱਗ ਜਾਂਦਾ ਹੁੰਦਾ ਇਹ ਰਸ਼ ਵਗੈਰਾ ਹੋਵੇ ਤੇ।
ਉਹ ਕੋਈ ਨਹੀਂ, ਰਾਹ 'ਚ ਅਸੀਂ ਖਾ ਖੂ ਲਵਾਂਗੇ ਕੁਛ।
ਚੱਲ ਵੇਖ ਲਓ ਫਿਰ, ਚੱਲ ਜਾਓ ਜਾਓ।
ਆ ਥੋੜੀਆਂ ਰੇਹੜੀਆਂ ਰੂੜੀਆਂ ਲੱਗੀਆਂ ਹੁੰਦੀਆਂ ਉੱਥੇ।
ਚੱਲ ਚੱਲ ਜਾਓ ਫਿਰ, ਕੋਈ ਨਹੀਂ।
ਤੇ ਉਹ ਮੰਮੀ ਕਿੱਥੇ ਗਈ ਆ?
ਮੰਮੀ ਬਸ ਇੱਥੇ ਹੀ ਹੋਣੇ, ਮੈਂ ਜ਼ਿਆਦਾ ਫਿਰ ਗੁਆਂਢੀਆਂ ਘਰ ਚੱਲ ਕੇ ਰੋਟੀ ਖਾ ਲਈ ਆ।
ਉਹ ਚੱਲ ਆਉਂਦੀ ਆ ਤੇ ਫਿਰ ਉਹਨੂੰ ਦੱਸਦੀ ਵੀ ਉੱਧਰ ਨੂੰ ਗਿਆ ਵਾ, ਚੰਗਾ।
ਕੋਈ ਨਹੀਂ, ਆ ਜਾਂਦੇ ਤੇ ਮੈਂ ਦੱਸ ਦੂੰਗੀ।
ਆਹੋ, ਤੇ ਆਣ ਕੇ ਤੇ ਫਿਰ ਮੈਂ ਤੈਨੂੰ ਦੱਸਣਾ ਵਾ ਮਿਲਦੀ ਆ ਨੌਕਰੀ ਕਿ ਨਹੀਂ।
ਚੱਲ ਮੈਂ ਤੇ ਇਹੋ ਹੀ ਕਹਿੰਦੀ, ਚੱਲ ਮਿਲ ਹੀ ਜਾਵੇ ਤੇ ਵਧੀਆ ਆ, ਉਹਨਾਂ ਦਾ ਵੀ ਟਾਈਮ ਪਾਸ ਹੁੰਦਾ ਜਾਊਗਾ।
ਉਹ ਆਹੋ, ਚੱਲ ਕਿਤੇ ਉਹਨਾਂ ਦੀ ਵੀ ਗਰੀਬੀ ਨਿਕਲ ਜੂਗੀ। ਬਾਰਾਂ ਤੇਰਾਂ ਹਜ਼ਾਰ ਥੋੜਾ ਹੁੰਦਾ ਵਾ। ਉਦਾਂ ਪੰਜ ਸੌ ਰੁਪਈਆ ਦਿਹਾੜੀ ਮਿਲਦੀ ਏ, ਉਹ ਵੀ ਕਿਤੇ ਮਿਲ ਗਈ ਚਾਹੇ ਨਾ ਮਿਲ ਗਈ।
ਚੱਲ ਇੰਨਾ ਹੀ ਬਹੁਤ ਵਾ। ਆਹੋ, ਚੱਲ ਇਹ ਘਰ ਦਾ ਖਰਚਾ ਤੁਰਿਆ ਜਾਊਗਾ, ਇੰਨਾ ਹੀ ਬੜਾ ਹੁੰਦਾ ਆ।
ਉਹ ਇਹ ਆ ਵੀ ਹੋਰ ਦੋ ਸਾਲ ਉਹਨੇ ਕਿਤੇ ਨਾ ਕਿਤੇ ਲੱਗ ਹੀ ਜਾਣਾ ਵਾ ਕਰਨੇ ਵੀ।
ਚੱਲ ਮੁੰਡਾ ਗਾੜੀ ਮਿਹਨਤੀ ਨਿਕਲੂਗਾ ਤਾਂ ਆਪੇ ਕੁਛ ਨਾ ਕੁਛ ਕਰ ਲਊਗਾ।
ਹਾਂ, ਉਹ ਨਹੀਂ ਹੈ ਤੇ ਮਿਹਨਤੀ ਉਹਦਾ, ਚੰਗੇ ਸਕੂਲੇ ਪਾਇਆ ਉਹਨਾਂ ਨੇ।
ਆ।
ਉਹ ਆਹੋ, ਭੀੜ ਵੇਲੇ ਚੱਲ ਫੀਸ ਫੂਸ ਵੀ ਦੇ ਦਈਦੀ ਸੀ ਉਹਦੀ। ਤੇ ਚੱਲ ਇਹ ਵੀ ਦਸਵੀਂ ਹੋ ਗਈ ਆ ਤੇ ਹੁਣ ਪਲੱਸ ਵਨ ਚ ਹੋ ਜਾਣਾ ਉਹਨੇ।
ਨਹੀਂ ਚਲੋ ਵਧੀਆ ਗੱਲ ਵਾ, ਅਸੀਂ ਤੇ ਇਹੋ ਕਹਿੰਦੇ ਆ ਵੀ ਚੱਲ ਪੜ੍ਹ ਲਿਖ ਲਵੇ, ਚੱਲ ਆਪਣਾ ਵਧੀਆ ਕੰਮ ਤੇ ਸੈੱਟ ਹੋ ਜਾਊਗਾ।
ਆਹ ਉਹ ਆਹੋ। ਉਹ ਆਹੋ, ਤੇ ਹੋਰ ਕੀ ਚਾਹੀਦਾ।
ਆਹੋ, ਤੇ ਉਹ ਵੀ ਸਾਰੇ ਕੰਮ ਪੈਸਿਆਂ ਦੇ ਹੀ ਹੋਣੇ ਆ।
ਪੈਸੇ ਨਾ ਕਿ ਹੁਣ ਤੇ ਪੈਸੇ ਤੋਂ ਬਿਨਾਂ ਕੋਈ ਗਤੀ ਹੈ ਨਹੀਂ ਬੰਦੇ ਦੀ।
ਨਹੀਂ ਨਹੀਂ, ਕੋਈ ਨਹੀਂ, ਲਵਾਓ ਤੁਸੀਂ ਤੇ ਚੱਲ ਜਿਹੜਾ ਕੰਮ।
ਉਹ ਚੱਲ ਠੀਕ ਆ ਫਿਰ, ਮੈਂ ਹੋ ਗਿਆ ਆ ਗਿਆ ਹੈਂ।
ਆਹੋ ਆਓ, ਕੋਈ ਨਹੀਂ।
ਆਹ ਵੇਖ ਲੈ ਤੂੰ ਕੰਮ ਧੰਦਾ ਕੋਈ, ਤੇ ਜੇ ਲੋੜ ਹੋਊ ਤੇ ਮੈਨੂੰ ਦੱਸ ਦੀ ਫੋਨ ਕਰ।
ਕੋਈ ਨਹੀਂ ਕੋਈ ਨਹੀਂ, ਜਾਓ ਤੁਸੀਂ। ਚੱਲ ਵਧੀਆ ਗੱਲ ਆ, ਮੈਂ ਤੇ ਆਪ ਇਹੋ ਕਹਿੰਦੀ ਵੀ ਨੌਕਰੀ ਮਿਲ ਜੇ ਨਾ, ਚੱਲ ਇੱਕ ਆਪਣੇ ਘਰ ਦਾ ਖਰਚ ਵਠਾ ਤੁਰੀ ਜਾਣਗੇ। ਤਾਂ ਏਦਾਂ ਵੀ ਕਿੰਨਾ ਔਖਾ ਆ ਨਾ, ਕਦੀ ਇੱਥੋਂ ਇੰਨੇ ਪੈਸੇ ਲੈ ਜਾ, ਕਦੀ ਆਹ ਕਰ ਲਾ, ਤਾਂ ਏਦਾਂ ਹੁਣ ਅਸੀਂ ਵੀ ਘਰ ਵਾਲੇ ਆ, ਏਦਾਂ ਥੋੜਾ ਟਾਈਮ ਪਾਸ ਹੁੰਦੇ ਨੇ। ਚੱਲ ਮੈਂ ਤੇ ਇਹੋ ਕਹਿੰਦੀ ਵੀ ਚੱਲ ਮਿਲ ਜੇ ਕੰਮ ਤੇ ਵਧੀਆ ਗੱਲ ਵਾ। ਵੇਖਾਂ ਕੋਈ ਕੰਮ ਕੁਮ, ਵੈਸੇ ਤਾਂ ਬਾਕੀ ਕਰ ਹੀ ਲਿਆ ਸਾਰਾ। ਚੱਲ ਕੰਮ ਤੇ ਵੈਸੇ ਸਾਰਾ ਨਿਬੜ ਹੀ ਗਿਆ ਵਾ, ਰੋਟੀ ਉਦਾਂ ਨਹੀਂ ਖਾ ਕੇ ਗਏ, ਉਹ ਵੀ ਹੁਣ ਉਦਾਂ ਹੀ ਪਈਆਂ ਨੇ, ਤੇ ਸਾਫ ਸਫਾਈ ਦਾ ਵੀ ਉਦਾਂ ਹੀ ਕਰ ਲਿਆ ਵਾ। ਚੱਲ ਏਦਾਂ ਕਰਨੀ ਆ, ਪਿੰਡ ਫੋਨ ਲਾਉਂਦੀ ਆ ਘੜੀ, ਉਹਨਾਂ ਨਾਲ ਗੱਲਬਾਤ ਕਰਦੀ ਆ, ਕੱਲ ਪਰਸੋਂ ਦਾ ਫੋਨ ਹੀ ਨਹੀਂ ਕੀਤਾ ਉਹਨਾਂ ਨੇ, ਪੁੱਛਦੀ ਆ ਭਲਾ ਹਾਲ ਚਾਲ।
ਬੈਠੇ ਜੇ?
ਉਹ ਬੈਠੇ ਤਾਂ ਮੈਂ ਹੈਗਾ ਤੇ ਤੂੰ ਕਿੱਧਰ ਗਈ ਸੀ?
ਜਾਣਾ ਜੁਣਾ ਕਿੱਧਰ ਸੀਗਾ?
ਹੈਂ?
ਉਹ ਨਾ ਰਮਨ ਆਈ ਸੀ ਇੱਕ ਦਿਨ ਤੇ ਮੈਨੂੰ ਆਂਦੀ ਸੀਗੀ ਵੀ ਆਵੀਂ, ਮੇਰੀ ਮੰਮੀ ਨੇ ਨਾ ਮੈਨੂੰ ਸੋਨਾ ਦਿੱਤਾ ਵਾ ਤੇ ਵੇਖ ਜੀ ਆਣ ਕੇ ਘਰ।
ਅੱਛਾ। ਅੱਛਾ।
ਤੇ ਮੈਨੂੰ ਭੁੱਲ ਗਿਆ ਸੀ ਚੇਤਾ।
ਹੂੰ। ਅੱਛਾ।
ਤੇ ਫਿਰ ਮੈਨੂੰ ਅੱਜ ਕੰਮ ਕਰਦੀ ਕਰਦੀ ਨੂੰ ਚੇਤਾ ਆਇਆ ਵੀ ਹਾਏ ਹਾਏ, ਵਿਚਾਰੀ ਮੇਰੇ ਵੱਲ ਆਈ ਸੀਗੀ ਤੇ ਮੈਂ ਗਈ ਨਹੀਂ।
ਹੂੰ ਹੂੰ।
ਫਿਰ ਮੈਂ ਸਾਂਭ ਕੇ ਥੋੜਾ ਜਿਹਾ ਕੰਮ ਤੇ ਮੈਂ ਪਹਿਲਾਂ ਜਾ ਕੇ ਮੈਂ ਕਿਹਾ ਚੱਲ ਉਹਨੂੰ ਵੇਖ ਆਉਣੀ ਆ।
ਅੱਛਾ ਅੱਛਾ।
ਤੇ ਬੜਾ ਹੀ ਸੋਹਣਾ ਸੈੱਟ ਦਿੱਤਾ ਵਾ ਉਹਦੀ ਮੰਮੀ ਨੇ।
ਹੈਂ।
ਹੈ ਮਾਵਾਂ ਹੁਣ ਤੇ ਵੇਖ ਲਓ ਕਿੰਨੀਆਂ ਰੀਝਾਂ ਕਰਦੀਆਂ ਵਾ।
ਓਏ ਆਹੋ, ਇਹ ਤੇ ਗੱਲ ਹੈ ਵਾ।
ਹੈਂ, ਆਂਦੀ ਸੀ ਵੀ ਚੱਲ ਮੇਰਾ ਪਤਾ ਨਹੀਂਗਾ ਘੜੀ ਦਾ, ਮੈਂ ਬਿਮਾਰ ਰਹਿੰਦੀ ਆ, ਤੇ ਆ ਲੈ ਫੜ ਸੈੱਟ ਤੇ ਤੂੰ ਰੱਖ ਲਾ।
ਹੂੰ ਹੂੰ।
ਤੇ ਮੇਰੇ ਮਨ ਨੂੰ ਸੱਚੀ ਗੱਲ ਇੰਨੀ ਖੁਸ਼ੀ ਹੋਈ ਨਾ ਵੇਖ ਕੇ ਵੀ ਮਾਵਾਂ ਕਿੰਨੀਆਂ ਰੀਝਾਂ ਕਰਦੀਆਂ ਕੁੜੀਆਂ ਦੀਆਂ, ਹਨਾ।
ਅੱਛਾ ਅੱਛਾ। ਹੂੰ। ਇਹੋ ਤੇ ਗੱਲ ਹੈ ਕਿ ਜਦੋਂ ਭਰਜਾਈਆਂ ਦੇ ਕੰਮ ਆ ਜਾਂਦਾ ਫੇਰ ਔਖਾ ਹੋ ਜਾਂਦਾ ਵਾ ਨਾ।
ਨਹੀਂ, ਫਿਰ ਤੇ ਔਖਾ ਹੋ ਹੀ ਜਾਂਦਾ ਵਾ।
ਹੂੰ ਹੂੰ।
ਪੇਕੇ ਵੀ ਉਦਾਂ ਮਾਵਾਂ ਨਾਲ ਹੀ ਹੁੰਦੇ ਆ, ਹਨਾ?
ਆਹੋ, ਇਹ ਤੇ ਗੱਲ ਤੇਰੀ ਸਹੀ ਹੈ। ਹੂੰ ਹੂੰ।
ਉੱਥੇ ਜਾਈਏ ਤੇ ਕਿੱਦਾਂ ਰੀਝਾਂ ਕਰਦੀਆਂ ਮਾਵਾਂ, ਬੂਹੇ 'ਚ ਖਲੋ ਖਲੋ ਕੇ ਵੇਂਦੀਆਂ ਵੀ ਸਾਡੀ ਧੀ ਨੇ ਆਉਣਾ ਵਾ।
ਓਏ ਆਹੋ।
ਤੇ ਇਹ ਚੀਜ਼ਾਂ ਨਹੀਂ ਨਾ ਲੱਭਦੀਆਂ ਮੁੜ ਕੇ।
ਭਰਜਾਈਆਂ ਤਾਂ ਹੁਣ ਅੰਦਰੋਂ ਹੀ ਕਹਿ ਦਿੰਦੀਆਂ ਵਾ, ਚੰਗਾ ਭੈਣ ਜੀ, ਕੋਈ ਨਹੀਂ ਆਵਾਂਗੇ ਤੁਹਾਡੇ ਕੋਲ, ਹੁਣ ਕੋਈ ਮਗ- ਮਗਰ ਤੋਰ ਵੀ ਨਹੀਂ ਆਉਂਦਾ ਬੂਹੇ ਤੱਕ।
ਹੂੰ, ਸਹੀ ਗੱਲ ਵਾ। ਹਾਂ, ਉਹੀ ਗੱਲਾਂ ਵਾ ਨਾ, ਮਾਵਾਂ ਬਿਨਾਂ ਕੌਣ ਤੋਰਦਾ ਵਾ?
ਹੂੰ, ਇਹ ਤੇ ਗੱਲ ਤੇਰੀ ਸਹੀ ਹੈ।
ਮਾਵਾਂ ਤੇ ਉਹਨਾਂ ਚਿਰ ਗੇਟ 'ਚ ਖਲੋ ਕੇ ਵੇਂਦੀਆਂ ਰਹਿੰਦੀਆਂ ਜਿੰਨਾ ਚਿਰ ਗਾਂਹ ਨਾ ਲੰਘ ਜਾਈਏ, ਹੈ ਕਿ ਨਹੀਂ?
ਆਹ ਇਹ ਤੇ ਗੱਲ ਹੂੰ ਹੂੰ।
ਤੇ ਮੈਨੂੰ ਬੜੀ ਖੁਸ਼ੀ ਹੋਈ ਵੇਖ ਕੇ, ਬੜਾ ਹੀ ਸੋਹਣਾ ਸੈੱਟ ਵਾ ਜਿਹੜਾ ਦਿੱਤਾ ਉਹਨੂੰ।
ਹੈਂ।
ਤੇ ਮੈਨੂੰ ਕਹਿੰਦੀ ਸੀ ਵੀ ਮੈਨੂੰ ਇਹ ਗੁੱਸੇ ਹੋਣ ਡੇ ਸੀਗੇ ਭਾਜੀ ਭਾਜੀ ਵੱਲੋਂ ਵੀ ਤੂੰ ਕਾਹਨੂੰ ਲੈ ਆਈ ਆ ਸੈੱਟ, ਵੀ ਲਵਲੀ ਨੂੰ ਪਤਾ ਲੱਗੂਗਾ ਤੇ ਐਵੇਂ ਤੇ ਗੁੱਸੇ ਹੋਊਗਾ।
ਅੱਛਾ ਅੱਛਾ। ਹਾਂ। ਆਹੋ, ਇਹ ਤੇ ਗੱਲ ਹੈਗੀ ਆ।
ਤੇ ਮੈਂ ਕਿਹਾ ਵੀ ਇਹ ਤੇਰੀ ਮਾਂ ਨੇ ਦਿੱਤੀ, ਉਹਦੀ ਮੰਨਤ ਵਾ ਇਹ, ਇਹ 'ਚ ਲਵਲੀ ਦਾ ਕੋਈ ਹਿੱਸਾ ਨਹੀਂਗਾ, ਤੇ ਚੁੱਪ ਕਰਕੇ ਤੇ ਰੱਖ ਲਾ, ਠੀਕ ਵਾ ਨਾ?
ਆਹੋ ਆਹੋ। ਨਹੀਂ, ਉਹਦਾ ਕੀ ਲਿਖ ਲਿਖਿਆ। ਆਹੋ। ਹੂੰ ਹੂੰ।
ਤੇਰੀ ਮਾਂ ਨੇ ਦਿੱਤੀ ਤੈਨੂੰ ਰੀਝ ਦੇ ਨਾਲ।
ਆਹੋ।
ਆਹੋ, ਨਹੀਂ ਆਂਦੀ ਸੀ ਕੋਈ ਗੱਲ ਨਹੀਂ, ਫਿਰ ਠੀਕ ਵਾ, ਫਿਰ ਵੀ ਬੰਦੇ ਦਾ ਮਨ ਉਖੜਦਾ ਤੇ ਹੈ ਹੀ, ਥੋੜਾ ਬਹੁਤਾ ਡਰਦਾ ਤੇ ਹੈ ਹੀ ਆ।
ਹੂੰ ਹੂੰ। ਨਹੀਂ, ਲਵਲੀ ਦਾ ਤੇ ਮਤਲਬ ਹੀ ਕੋਈ ਨਹੀਂ ਉਹਨਾਂ, ਠੀਕ ਨੇ।
ਨਹੀਂ ਨਹੀਂ, ਨਾਲੇ ਲਵਲੀ ਵੀ ਚੰਗਾ ਵਾ, ਲਵਲੀ ਕਿਹੜਾ ਮਾੜਾ ਵਾ?
ਆਹੋ।
ਆਹ, ਬਥੇਰਾ ਕਰਦਾ ਇਹਦੇ ਨਾਲ।
ਹੂੰ ਹੂੰ।
ਆਹ, ਆਉਂਦਾ ਜਾਂਦਾ, ਇਹਨੂੰ ਕੱਪੜੇ ਪੈਸੇ ਪਹੁੰਚਾਉਂਦਾ ਹੀ ਰਹਿੰਦਾ ਕਿਸੇ ਨਾ ਕਿਸੇ ਬਹਾਨੇ ਨਾਲ।
ਆਹ, ਇਹ ਤੇ ਗੱਲ ਤੇਰੀ ਸਹੀ ਹੈ।
ਉਹਦਾ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਏਦਾਂ ਕਰ, ਆਪਣੀ ਭਰਜਾਈ ਨੂੰ ਵੀ ਸੱਦ ਲਾ।
ਆਹੋ।
ਆਹੋ, ਤੇ ਮੈਂ ਕਿਹਾ ਉਹ ਕੀ ਆਖੂਗੀ ਵੀ ਇਹ ਭੈਣ ਨਾਲ ਇੰਨਾ ਕਰਦਾ, ਮਰ ਮਰ ਜਾਂਦਾ ਵਾ, ਤੇ ਭੈਣ ਨੇ ਤੇ ਇੱਕ ਵਾਰੀ ਨਹੀਂ ਕਿਹਾ ਵੀ ਮੇਰੇ ਕੋਲ ਆ।
ਅੱਛਾ ਅੱਛਾ। ਹੂੰ ਹੂੰ। ਆਹੋ।
ਤੇ ਆਂਦੀ ਸੀ ਵੀ ਨਹੀਂ, ਸੂਟ ਬਣਾਇਆ ਓਦਾਂ ਇਹਨੇ।
ਹੈਂ।
ਆਂਦੀ ਵੀ ਨਹੀਂ, ਮੈਂ ਸੱਦੂਗੀ ਤੇ ਗਿਆਰਾਂ ਸੌ ਰੁਪਈਆ ਦੇ ਦੂੰਗੀ ਨਾਲ।
ਠੀਕ ਹੈ, ਠੀਕ ਹੈ।
ਠੀਕ ਵਾ ਨਾ?
ਆਹੋ, ਇਹ ਤੇ ਗੱਲ ਤੇਰੀ ਸਹੀ ਹੈ।
ਚੱਲ ਮੈਂ ਤਾਂ ਨਹੀਂ, ਇਹਨਾਂ ਦੇ ਹਾਲਾਤ ਵਿਚਾਰਿਆਂ ਦੇ ਚੰਗੇ ਹੋ ਜਾਣ, ਹੈ ਕਿ ਨਹੀਂ?
ਹੂੰ ਹੂੰ ਹੂੰ।
ਘਰ ਬਾਹਰ ਚੰਗਾ ਬਣ ਜੇ। ਆਂਦੀ ਮੈਂ ਤੇ ਨਾ ਸ਼ਰਮ ਦੀ ਮਾਰੀ ਨਹੀਂ ਸੱਦਦੀ ਵੀ ਬਿਠਾਲਣਾ ਕਿੱਥੇ ਆ।
ਆਹ, ਇਹ ਵੀ ਗੱਲ ਹੈਗੀ ਆ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਉਹਨਾਂ ਕੋ ਕੀ ਲੁਕਿਆ ਵਾ, ਲਵਲੀ ਨੇ ਸਭ ਕੁਝ ਦੱਸਿਆ ਹੀ ਹੋਣਾ ਵਾ।
ਹੂੰ ਹੂੰ ਹੂੰ।
ਕੋਈ ਨਹੀਂ, ਇੱਥੇ ਬਿਠਾਲ ਬਠੂਲ ਲਵੀਂ, ਫਿਰ ਕੀ ਆ?
ਹੂੰ ਹੂੰ ਹੂੰ।
ਕੋਈ ਨਹੀਂ, ਮੈਂ ਕਿਹਾ ਮਹਾਰਾਜ ਨੇ ਤੇਰਾ ਲੈਂਟਰ ਵੀ ਪਾ ਦੇਣਾ ਵਾ।
ਆਹੋ, ਇਹ ਤੇ ਗੱਲ ਹੂੰ।
ਆਹੋ, ਸਾਰੇ ਕੰਮ ਵਧੀਆ ਹੋ ਜਾਣੇ ਆ, ਕੋਈ ਟਾਈਮ ਹੀ ਹੁੰਦਾ ਮਾੜਾ ਬੰਦੇ ਦਾ।
ਉਹ ਆਹੋ, ਟਾਈਮ ਲੰਘ ਜਾਂਦਾ ਹੁੰਦਾ ਵਾ।
ਆਹੋ, ਬਸ ਇਸੇ ਕੰਮ ਹੀ ਗਈ ਸੀ ਮੈਂ, ਇੰਨੇ ਨਾਲ ਖੁਸ਼ ਹੋ ਜਾਂਦੀ ਆ ਵਿਚਾਰੀ।
ਹੂੰ ਹੂੰ। ਉਹ ਮੰਮੀ ਨਾਲ ਭੁੱਖ ਲੱਗੀ ਤੇ ਮੈਂ ਕਿਹਾ ਚੱਲ ਹੁਣ ਆਉਂਦੀ, ਹੁਣ ਆਉਂਦੀ ਆ।
ਹੂੰ, ਚੱਲ ਕੋਈ ਨਹੀਂ, ਮੈਂ ਰੋਟੀ ਬਣਾ ਦਿੰਨੀ ਆ ਫਿਰ।
ਆਹੋ।
ਮੈਨੂੰ ਉਹਦਾ ਖਿਆਲ ਆ ਗਿਆ ਤੇ ਮੈਂ ਤਾਂ ਚਲ ਗਈ।
ਚੱਲ ਕੋਈ ਗੱਲ, ਚੰਗਾ ਹੋਇਆ ਚੱਲ।
ਚੱਲ ਮੈਂ ਲਿਆਉਂਦੀ ਰੋਟੀ ਫਿਰ, ਹੈਂ।
ਆਹੋ, ਚੱਲ ਵੀ।
ਇੱਥੇ ਬਹਿ ਕੇ ਫੋਨ ਕਰਦੀ ਆ, ਨਾਲੇ ਇੱਥੋਂ ਨਾ ਥੋੜਾ ਬਾਹਰ ਦਾ ਵੀ ਧਿਆਨ ਰਹਿੰਦਾ ਵਾ ਸਾਹਮਣੇ। ਮੰਮੀ ਸਾਡੀ ਦਾ ਤਾਂ ਕੋਈ ਹਾਲ ਨਹੀਂ, ਜਿਉਂ ਜਾਣਾ ਵਾ ਘਰੋਂ ਬਸ ਤੇ ਮੁੜਨ ਦਾ ਨਾਂ ਹੀ ਨਹੀਂ ਲੈਣਾ। ਬੰਦਾ ਘਰ ਹੀ ਵੇਖ ਲੈਂਦਾ ਵਾ ਵੀ ਚੱਲ ਘਰ ਇਕੱਲੀ ਆ, ਮੈਂ ਲਾਗੇ ਹੀ ਬਹਿ ਜਾ। ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ। ਵਧੀਆ ਵਧੀਆ, ਤੁਸੀਂ ਦੱਸੋ ਆਪਣਾ? ਬਸ ਠੀਕ ਆ, ਹੋਰ ਕੀ ਕਰੀ ਜਾਂਦੇ? ਆ ਮੈਂ ਕਿਹਾ ਫੋਨ ਹੀ ਨਹੀਂ ਆਇਆ, ਦੋ ਤਿੰਨ ਦਿਨ ਹੋ ਗਏ ਆ, ਚੱਲ ਕਰਦੀ ਆ ਭਲਾ। ਅੱਛਾ ਅੱਛਾ। ਆਹੋ, ਇਦਾਂ ਹੀ ਆ ਕਿ ਫਿਰ ਟਾਈਮ ਟੂਮ ਕਿੱਥੋਂ ਲੱਗਦਾ ਆ। ਹਾਂਜੀ ਹਾਂਜੀ, ਇੱਥੇ ਸਭ ਵਧੀਆ, ਠੀਕ ਠਾਕ ਨੇ।
ਇਹ ਵੀ ਕੁਛ ਨਹੀਂ, ਜਰਾ ਕੁ ਕੰਮ ਜਿਹਾ ਹੀ ਗਏ ਸੀ। ਕੰਮ ਮੰਮੀ ਜੀ ਕਿੱਥੇ ਜਾਣਾ ਆ, ਉਹ ਦੀਦੀ ਨਹੀਂ ਆ ਤੇ ਉਹ ਭਾਜੀ ਵਿਚਾਰਾ ਹੀ ਉਹ ਤੇ ਉਹ ਏਦਾਂ ਦਿਹਾੜੀ ਦਿਹੂੜੀ ਕਰਦਾ ਸੀ ਤੇ ਆਖਣ ਦੇ ਸੀ ਵੀ ਚੱਲ ਕਿਤੇ ਇੱਥੇ ਨਾ ਮਿਲ ਮੁੱਲ ਚ ਵੱਲ ਲਵਾ ਦਿੰਦਾ ਵਾ। ਆਹੋ, ਤੇ ਉਹ ਗਏ ਈ ਓ ਲੈ ਕੇ ਤੇ ਹੁਣ ਪਤਾ ਨਹੀਂ ਵੀ ਉੱਥੇ ਕੀ ਬਣਦਾ ਈ ਕੀ ਨਹੀਂ, ਤੇ ਗਏ ਸਹੀ ਆ। ਆਹੋ, ਜ਼ਿਆਦਾ ਹੀ ਆ ਤੇ ਹਾਲੇ ਤੇ ਘਰ ਘੁਰ ਵੀ ਨਹੀਂ ਬਣਿਆ, ਬਸ ਏਦਾਂ ਹੀ ਆ ਸਾਰਾ ਕੁਛ ਵੀ। ਮੈਂ ਤਾਂ ਚਲੋ ਨਹੀਂ ਹਾਲੇ ਗਈ ਤੇ ਨਹੀਂ ਆ, ਪਰ ਉਦਾਂ ਹੀ ਇਹ ਦੱਸਦੇ ਆ ਵੀ ਏਦਾਂ ਹੀ ਘਰ ਮਾੜਾ ਹੀ ਆ ਹਾਲੇ। ਆਹ ਚਲੋ ਕੀ ਕਰਨਾ ਫਿਰ, ਕੋਈ ਨਹੀਂ, ਚੰਗੇ ਮਾੜੇ ਦਿਨ ਤੇ ਆਉਂਦੇ ਰਹਿੰਦੇ ਆ। ਮੰਮੀ ਜੀ, ਇਹ ਗੱਲ ਨਹੀਂ ਹੈਗੀ, ਪਤਾ ਨਾ ਗੱਲ ਕੀ ਆ, ਜਦੋਂ ਹੁਣ ਇੱਥੇ ਆਉਂਦੇ ਆ ਨਾ ਉਦੋਂ ਕੋਈ ਨਾ ਕੋਈ ਚੀਜ਼ ਮੰਮੀ ਦੇ ਦਿੰਦੇ ਆ। ਅੱਗੇ ਵੇਖਦੇ ਨੇ ਨਾ ਪਤਾ ਨੀ ਕੀ ਸੋਨੇ ਦੇ ਪਤਾ ਨੀ ਕੀ ਬਣਾਇਆ ਸੀ ਤੇ ਉਹ ਦੇ ਤੇ। ਜੇ ਅੱਗੇ ਇੱਕ ਦਿਨ ਆਏ ਆ, ਉਹਦੇ ਨੂੰ ਪਤਾ ਨੀ ਡੱਬੇ ਜਿਹੇ ਦੇ ਵਿੱਚ ਕੁਝ ਫੜਾਇਆ ਪੰਜਾਬ ਦਾ ਖਰੇ ਸੈੱਟ ਸੀ ਕਿ ਕੀ ਸੀ, ਉਹ ਵੀ ਚੁੱਕ ਕੇ ਉਹਨਾਂ ਨੂੰ ਦੇਤਾ ਆ। ਚਲੋ ਮੰਨਿਆ ਆ ਅੰਮੀ ਜੀ ਘਰ ਵਿੱਚ ਚੀਜ਼ ਨਹੀਂ ਹੈਗੀ ਤੇ ਬੰਦਾ ਇਹ ਆ ਕਿ ਹਿਸਾਬ ਨਾਲ ਖੜੇ ਆ ਥੋੜਾ ਵੀ ਹੁਣ ਜੋ ਕੁਛ ਹੈਗਾ ਸਭ ਕੁਛ ਲੈ ਹੀ ਜਾਏ ਇਥੋਂ, ਅਸੀਂ ਵੀ ਤੇ ਅਕਸਰ ਘਰ ਵਾਲੇ ਆ। ਨਾ ਨਹੀਂ ਨਹੀਂ, ਮੈਂ ਤਾਂ ਹੀ ਇਹਨਾਂ ਨੂੰ ਆਖਣ ਦੀ, ਮੈਂ ਚੱਲ ਕੰਮ ਕੁਮ ਲੱਭ ਕੇ ਦੋ ਉਹਨਾਂ ਨੂੰ ਕੋਈ, ਚੱਲ ਇਹ ਆ ਵੀ ਇੱਧਰੋਂ ਥੋੜਾ ਧਿਆਨ ਹਟੇ ਉਹਨਾਂ ਦਾ। ਕੋਈ ਵੀ ਚੀਜ਼ ਆ ਇੱਥੋਂ ਆ ਕੇ ਲੈ ਜਾਣੀ ਆ, ਜੇ ਮੁੰਡੇ ਦੀ ਫੀਸਾਂ ਤਰਦੀਆਂ ਤਾਂ ਇੱਥੋਂ, ਜੇ ਕੋਈ ਸੌਦਾ ਪੱਤਾ ਤਾਂ ਇੱਥੋਂ, ਸਾਰਾ ਖਰਚਾ ਹੀ ਇਹਨਾਂ ਚੁੱਕਿਆ ਆ। ਉਹੀ ਵੀ ਚੰਗਾ ਭਲਾ ਪ੍ਰਾਹੁਣਾ ਕਰਨ ਵਾਲਾ ਕੰਮ ਤੇ ਜੇ ਕਰਨਾ ਹੋਵੇ ਤੇ ਕਰ ਨਹੀਂ ਸਕਦਾ। ਉਹੀ ਵੀ ਆਪ ਹੱਡ ਭੰਨਣ ਨੂੰ ਜੀ ਨਹੀਂ ਕਰਦਾ, ਇਹੋ ਹੀ ਆ ਵੀ ਚੱਲ ਉੱਥੋਂ ਆਈ ਜਾਂਦੇ, ਮੈਨੂੰ ਕੀ ਲੋੜ ਆ ਕਰਨ ਦੀ। ਨਾ ਨਾ, ਅਸੀਂ ਕਾਹਦੀ ਗੱਲ ਕਰਨੀ, ਕੋਈ ਵੀ ਨਹੀਂ ਤੇ। ਚਲੋ ਠੀਕ ਆ ਫਿਰ, ਮੈਂ ਰੱਖਦੀ ਆ, ਕਰੂੰ ਕੋਈ ਨਹੀਂ ਫੇਰ ਕਿਤੇ। ਚੰਗਾ ਚੰਗਾ, ਓਕੇ।
ਮੰਮੀ ਪਾਪਾ ਲੱਭਣ ਦੇ ਸਵੇਰ ਦੇ, ਕਿਤੇ ਗਏ ਆ?
ਪਾਪਾ ਨੇ ਕਿੱਥੇ ਜਾਣਾ ਸੀ ਪੁੱਤ, ਤੇਰੇ ਮਾਮੇ ਨੇ ਨਾ ਮਿੱਲ ਵਿੱਚ ਪਤਾ ਕੀਤਾ ਸੀ ਨੌਕਰੀ ਦਾ, ਤੇ ਉਹਦਾ ਕੱਲ ਮੈਨੂੰ ਫੋਨ ਆਇਆ ਸੀ ਵੀ ਭੈਣ ਦਸਵੀਂ ਦਾ ਸਰਟੀਫਿਕੇਟ, ਆਧਾਰ ਕਾਰਡ ਤੇ ਫੋਟੋਆਂ ਦੇ ਕੇ ਤੇ ਘੱਲ ਦੀ।
ਹੂੰ। ਅੱਛਾ।
ਉਹ ਜ- ਗਾੜੀ ਜਿਹੜੇ ਬੰਦੇ ਨਾਲ ਗੱਲ ਕੀਤੀ ਆ ਨਾ, ਉਹ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਤੁਸੀਂ ਲੈ ਆਇਓ ਤੇ ਮੈਂ ਵੀ ਦਵਾ ਦੂੰ ਨੌਕਰੀ।
ਹੂੰ ਹੂੰ।
ਉਹ ਸਵੇਰ ਦੇ ਉੱਥੇ ਗਏ ਈ ਓ। ਮੈਂ ਵੀ ਸਗੋਂ ਉਡੀਕਣ ਡਈ ਆ ਵੀ ਕਿਹੜਾ ਵੇਲਾ ਹੋਵੇ ਤੇ ਆਉਣ ਤੇ ਮੈਨੂੰ ਦੱਸਣ।
ਅੱਛਾ। ਹਾਂ, ਇਹ ਤੇ ਗੱਲ ਹੈਗੀ ਆ।
ਆ ਮਾਮਾ ਤੇਰਾ ਉਹਦਾ ਨਾਲ ਹੀ ਗਿਆ ਵਾ। ਮੈਂ ਕਿਹਾ ਵੀ ਇਕੱਲਿਆਂ ਨੂੰ ਨਹੀਂ ਪਤਾ ਲੱਗਣਾ, ਤੂੰ ਨਾਲ ਚੱਲ ਜੀ।
ਅੱਛਾ ਅੱਛਾ। ਉਹ ਇੱਥੇ ਆਏ ਸੀ ਮਾਮੂ?
ਨਹੀਂ, ਇੱਥੇ ਨਹੀਂ ਆਇਆ, ਤੇਰੇ ਪਾਪਾ ਹੀ ਉੱਧਰ ਨੂੰ ਗਏ ਸੀ ਤੇ ਉੱਥੇ ਫਿਰ ਅੱਡੇ ਤੇ ਜਾ ਕੇ ਫੋਨ ਕਰ ਲਿਆ ਹੋਣਾ ਵਾ।
ਹੂੰ। ਅੱਛਾ ਅੱਛਾ। ਅੱਛਾ ਅੱਛਾ।
ਤੇ ਉਹ ਹੁਣ ਭਾਵੇਂ ਘਰੋਂ ਹੋ ਕੇ ਹੀ ਆਉਣ ਆਉਂਦੇ।
ਆਹ ਟਾਈਮ ਤੇ ਲੱਗ ਹੀ ਜਾਣਾ, ਪੁੱਛਿਆ ਇੱਕ ਵਾਰੀ ਮੈਂ ਫੋਨ ਕਰਕੇ।
ਪੁੱਛ ਲਾ ਭਲਾ, ਆਏ ਨਹੀਂ।
ਹੈਲੋ ਪਾਪਾ ਜੀ, ਸਤਿ ਸ਼੍ਰੀ ਅਕਾਲ। ਤੇ ਕਿੰਨਾ ਕੁ ਟਾਈਮ ਲੱਗਣਾ ਜੇ? ਮੰਮਾ ਦੱਸਣ ਡੇ ਤੁਸੀਂ ਉਹ ਮਿਲ ਤੇ ਗਏ ਜੇ ਉਹਨਾਂ ਮਾਮੂ ਨਾਲ। ਅੱਛਾ ਅੱਛਾ, ਤੁਰ ਪਏ ਜੇ? ਅੱਛਾ ਅੱਛਾ, ਤੇ ਮੈਂ ਕਹਿਣ ਡਿਆ ਵੀ ਨਾਨਕੇ ਜ਼ਿਆਦਾ ਟਾਈਮ ਨਾ ਲਾਇਓ, ਮੈਂ ਤੇ ਮੰਮੀ ਉਡੀਕਣ ਡੇ ਆ। ਹਾਂਜੀ ਹਾਂਜੀ। ਅੱਛਾ, ਪੰਦਰਾਂ ਕੁ ਮਿੰਟ ਹੀ ਲੱਗਣੇ ਜੇ? ਠੀਕ ਜੇ। ਤੇ ਮੰਮੀ ਪਾਪਾ ਕਹਿਣ ਡੇ ਵੀ ਕੁੱਖ ਮੰਗਵਾਉਣਾ ਵਾ ਸ਼ਹਿਰੋਂ।
ਨਹੀਂ, ਕੁਛ ਨਹੀਂ ਮੰਗਾਉਣਾ ਉਹਨਾਂ।
ਨਹੀਂ ਮੰਗਵਾਉਣਾ ਫਿਰ?
ਉਹ ਨਹੀਂ ਮੰਗਾਉਣਾ, ਉਹਨਾਂ ਨੂੰ ਕਹਿ ਵੀ ਆਪ ਆ ਜਾਓ ਤੁਸੀਂ।
ਚਲੋ ਠੀਕ ਜੀ। ਪਾਪਾ ਮੰਮਾ ਕਹਿੰਦੇ ਨਹੀਂ ਕੱਖ ਨਹੀਂ ਮੰਗਵਾਉਣਾ, ਤੁਸੀਂ ਆ ਜਾਓ ਘਰ। ਅੱਛਾ ਅੱਛਾ, ਚਲੋ ਠੀਕ ਜੀ। ਹਾਂਜੀ ਠੀਕ। ਮੰਮੀ ਪਾਪਾ ਤੇ ਕਹਿੰਦੇ ਵੀ ਆਪਾਂ ਉੱਥੋਂ ਤੁਰ ਪਏ ਆ, ਤੇ ਕਹਿੰਦੇ ਵੀ ਪੰਦਰਾਂ ਕੁ ਮਿੰਟ ਹੀ ਲੱਗਣੇ ਆ।
ਕੀ ਕਹਿੰਦੇ ਆ? ਚੱਲ ਕੋਈ ਨਹੀਂ, ਚੱਲ ਆ ਜਾਣਾ ਫਿਰ ਛੇਤੀ।
ਆਹ
ਵੇ ਕਰਨ, ਮੈਂ ਤਾਂ ਬੰਬੀ ਵੱਲ ਨੂੰ ਚਲ ਗਈ ਤੇ ਆਹ ਟਰੈਕਟਰ ਕੌਣ ਲਾ ਗਿਆ ਵਾ?
ਹੂੰ ਮੰਮੀ, ਟਰੈਕਟਰ ਕਿੰਨੇ ਲਾ ਕੇ ਜਾਣਾ ਵਾ?
ਹਾਂ।
ਸ਼ੈਲੀ ਨਹੀਂ ਆ?
ਆਹੋ।
ਉਹ ਲਾ ਕੇ ਗਿਆ ਵਾ। ਉਹਨਾਂ ਦੇ ਘਰ ਨਾ ਫਰਸ਼ ਫੁਰਸ਼ ਪੈਣ ਡਿਆ ਵਾ, ਤੇ ਮੈਨੂੰ ਕਹਿਣ ਡਿਆ ਸੀ ਵੀ ਟਰੈਕਟਰ ਮੈਂ ਤੁਹਾਡੇ ਘਰ ਲਾ ਜਾਂਦਾ ਵਾ।
ਚੱਲ
ਮੈਂ ਚੱਲ ਲਾ ਜਾ।
ਚੱਲ ਉਹ ਤਾਂ ਕੋਈ ਗੱਲ ਨਹੀਂ, ਲਾ ਗਿਆ ਵਾ ਤੇ ਤੁਸੀਂ ਰਾਹ ਦੇ ਵਿੱਚ ਲਵਾ ਲਿਆ ਕਿ ਪਾਸੇ ਇੱਧਰ ਕਰਕੇ ਖਿਲਾਰ ਲੈਂਦੇ, ਕੀਤਾ ਦੋ ਦਿਨ ਲੱਗਣੇ ਕਿ ਤਿੰਨ ਦਿਨ ਲੱਗਣੇ ਆ।
ਹੂੰ। ਓਏ ਉਹਨੂੰ ਉਹਨੂੰ ਤਾਂ ਮੈਂ ਕਿਹਾ ਸੀ ਤੇ ਉਹ ਬੈਟਰੀ ਹੈ ਨਹੀਂ, ਤੇ ਮੈਂ ਉਹਨੂੰ ਤਾਂ ਹੀ ਮੈਂ ਹੀ ਕਿਹਾ ਸੀ, ਮੈਂ ਚੱਲ ਉੱਚੇ ਜਿਹੀ ਥਾਂ ਲਾ ਦੇ, ਬਾਅਦ ਚੋਂ ਧੱਕਾ ਲਾਉਣਾ ਸੌਖਾ ਹੋ ਜਾਊਗਾ।
ਖਿਲਾਰ ਤੇ ਗਿਆ ਵਾ ਤੇ ਆਵੇ ਗਾੜੀ ਖਿਲਾਰ ਗਿਆ, ਨਾ ਉਧਰ ਨੂੰ ਲੰਘ ਸਕਦਾ ਬੰਦਾ ਤੇ ਨਾ ਉਧਰ ਨੂੰ ਬੰਦਾ ਇੱਧਰ ਲਾ ਜਾਂਦਾ ਤੇ ਧੱਕਾ ਲਾ ਕੇ ਸਟਾਰਟ ਕਰਵਾ ਦਿੰਦੇ ਹੋ ਤੁਸੀਂ।
ਆਹੋ। ਚਲੋ ਕੋਈ ਗੱਲ ਨਹੀਂ, ਸਵੇਰ ਤੱਕ ਉਹਨਾਂ ਨੇ ਲੈ ਹੀ ਜਾਣਾ ਵਾ, ਮੈਂ ਕਹਿ ਦਿੰਦਾ ਉਹਨੂੰ ਇਹ।
ਚੱਲ ਕੋਈ ਨਹੀਂ, ਜਾਂ ਫਿਰ ਕਿੱਦਾਂ ਐਡਮਿਸ਼ਨ ਕਰਾਉਣੀ ਆ ਕਿ ਨਹੀਂ?
ਨਹੀਂ, ਮੈਂ ਐਡਮਿਸ਼ਨ ਦਾ ਤਾਂ ਮੰਮੀ ਤੁਹਾਨੂੰ ਕਿਹਾ ਸੀ, ਮੈਂ ਰਜਿਸਟ੍ਰੇਸ਼ਨ ਫੀਸ ਤੁਹਾਨੂੰ ਕਿਹਾ ਪੰਜ ਸੌ ਰੁਪਈਆ ਵਾ, ਤੇ ਤੁਸੀਂ ਦੇ ਆਓ।
ਹੂੰ ਹੂੰ
ਐਡਮਿਸ਼ਨ ਚਲੋ ਬਾਅਦ ਚੋਂ ਸਹੀ।
ਮੈਂ ਕਿੱਥੇ ਜਾਣਾ ਵਾ, ਆਪਣੇ ਪਿਓ ਨੂੰ ਨਾਲ ਲੈ ਆ, ਦੋਵੇਂ ਜਾਣੇ ਜਾ ਕੇ ਤੇ ਦੇ ਆਓ।
ਫਿਰ ਰੋਬਨ ਨੇ ਜਾਣਾ ਕੱਲ੍ਹ ਆਪਣਾ ਟੈਸਟ ਦੇਣ, ਤੇ ਮੈਂ ਇੱਦਾਂ ਕਰਦਾ ਵਾਂ ਵੀ ਉਹਦੇ ਨਾਲ ਹੀ ਚੱਲ ਜਾਂਦਾ ਵਾਂ, ਤੇ ਨਾਲ ਉਹਦਾ ਟੈਸਟ ਦਵਾਉਂਗਾ ਤੇ ਨਾਲੇ ਆਪਣੀ ਫੀਸ ਦੇ ਆਊਂਗਾ।
ਹੂੰ ਚੱਲ ਠੀਕ ਆ, ਇਦਾਂ ਹੀ ਕਰ ਲਾ।
ਆਹ
ਵੇਖ ਤੇ ਮੈਂ ਵੀ ਤੇਰੇ ਪਿਓ ਦੇ ਆਉਂਦੇ ਨੂੰ ਰੋਟੀ ਪਾਣੀ ਬਣਾਵਾਂ, ਫਿਰ ਉਹਦੀ ਗੱਲ ਸੁਣਾਂਗੇ ਵੀ ਕੀ ਕਹਿੰਦਾ ਵਾ।
ਅੱਛਾ, ਚਲੋ ਠੀਕ ਜੀ। ਚੱਲ ਮੈਂ ਘਰ ਕੀ ਕਰਨਾ ਵਾ, ਇੱਥੇ ਵੀ ਤੇ ਵਿਹਲਾ ਹੀ ਬੈਠਾ ਵਾਂ। ਭੱਠੇ ਤੇ ਜਾਂਦਾ ਯਾਰ, ਕਿਸੇ ਦੇ ਲਾਗੇ ਨਾਲ ਖੇਡ ਆਊਂਗਾ ਦੋ ਕੁ ਮਿੰਟ।
ਰਮਨ, ਓਏ ਆਹੋ, ਡਈ ਆ ਪਾਣੀ ਪਾਉਣ।
ਆ ਗਏ ਤੁਸੀਂ? ਆਹੋ, ਮੈਂ ਕਿਹਾ ਵੇਲਾਂ ਨੂੰ ਪਾਣੀ ਜਿਹਾ ਪਾ ਦਾਂ, ਸੁੱਕੀਆਂ ਜਿਹੀਆਂ ਹੋਈਆਂ। ਤੇ ਕਿੱਦਾਂ ਬਣੀ ਗੱਲ?
ਬਣ ਗਈ ਉਹ ਕੰਮ।
ਹਾਂ।
ਤੇ ਉਹ ਕਹਿੰਦੇ ਆ ਵੀ ਭਾਵੇਂ ਦੋ ਕੁ ਦਿਨ ਠਹਿਰ ਕੇ ਤੇ ਆ ਜਾਓ ਤੁਸੀਂ।
ਅੱਛਾ, ਤੇ ਕੀ ਕਿਹਾ ਤਨਖਾਹ?
ਮੈਂ ਕਿਹਾ ਚੱਲ ਵੀ। ਤਨਖਾਹ ਕਹਿੰਦੇ ਰੁਪਈਆ ਚੌਦਾਂ ਹਜ਼ਾਰ ਦਿਆ ਕਰਾਂਗੇ।
ਲੈ ਲਵਲੀ ਬਾਰਾਂ ਕਹਿਣ ਡਿਆ ਸੀ ਤੇ ਚੌਦਾਂ ਮਿਲ ਗਿਆ ਤੇ ਹੋਰ ਕੀ ਚਾਹੀਦਾ, ਵਧੀਆ ਵਾ।
ਤੇ ਚੱਲ ਬੜੀ ਖੁਸ਼ੀ ਵਾਲੀ ਗੱਲ ਵਾ।
ਵੱਡੀ ਗੱਲ ਪੰਜ ਸੌ ਦਾ ਮੋਟਰਸਾਈਕਲ ਤੇ ਮਹੀਨੇ ਦਾ ਤੇਲ ਲੱਗ ਜਾਇਆ ਕਰੂ, ਤੇ ਉਦਾਂ ਵੀ ਛੁੱਟੀ ਕੋਈ ਨਾ ਕੋਈ ਆਇਆ ਜਾਇਆ ਕਰਨੀ ਆ।
ਉਹ ਚਲੋ ਨਾ ਵੀ ਛੁੱਟੀ ਆਊ, ਆਹ ਕੰਮ ਨਾਲ ਤੇ ਚੰਗਾ ਕਿ ਨਹੀਂ?
ਹੋਰ ਕੀ ਆ, ਚੱਲ ਆ ਤੇ ਬੜੀ ਵਧੀਆ। ਤੇ ਲਵਲੀ ਨਾਲ ਗਿਆ ਸੀ?
ਲਵਲੀ ਮੇਰੇ ਨਾਲ ਹੀ ਗਿਆ ਸੀ।
ਅੱਛਾ।
ਤੇ ਮੇਰਾ ਕਿਹੜਾ ਵਾਕਫ ਸੀ ਉਹ।
ਹਾਂ।
ਫਿਰ ਲਵਲੀ ਨੂੰ ਮੈਂ ਫੋਨ ਕੀਤਾ ਤੇ ਉਹ ਮੈਨੂੰ ਲੈ ਗਿਆ ਸੀ ਉੱਥੇ।
ਘਰੋਂ ਹੋ ਕੇ ਆਏ ਹੁਣ ਕਿ ਸਿੱਧੇ ਆ ਗਏ ਜੀ?
ਨਾ ਨਾ, ਮੈਨੂੰ ਇੱਥੇ ਤਰ ਗਿਆ। ਮੈਂ ਕਿਹਾ ਨਹੀਂ ਘਰ ਯਾਰ ਫਿਰ ਗਏ ਤੇ ਟਾਈਮ ਲੱਗ ਜਾਣਾ ਵਾ।
ਚੱਲ ਹੋ ਆਉਂਦੇ ਹੋ ਘੜੀ ਘਰੋਂ ਕੇ?
ਆਹ ਨਹੀਂ, ਘਰ ਫਿਰ ਮੈਂ ਨਹੀਂ ਗਿਆ।
ਚੱਲ ਹਾਂ ਤੇ ਬੜਾ ਵਧੀਆ, ਮੈਂ ਬੜੇ ਚਿਰ ਦੀ ਉਡੀਕਣ ਡਈ ਹਾਂ, ਕਰਨੇ ਤੁਹਾਨੂੰ ਫੋਨ ਵੀ ਕੀਤਾ ਸੀ।
ਮੈਂ ਤਾਂ ਹੀ ਉਹ ਮੈਨੂੰ ਕਹਿਣ ਡੇ ਪਾਪਾ ਸਿੱਧੇ ਆ ਜਾਓ, ਅਸੀਂ ਡਿੱਕਣ ਡੇ ਆ ਤੁਹਾਨੂੰ।
ਚੱਲ ਆਓ ਚਾਹ ਪਾਣੀ ਘੁੱਟ ਬਣਾ ਕੇ ਪੀਏ।
ਆਹੋ ਚੱਲ।
ਆਈ ਨਹੀਂ ਆ ਹਲੇ ਤੱਕ, ਕਿੰਨਾ ਟਾਈਮ ਹੋ ਗਿਆ ਆ। ਫੋਨ ਨਾ ਕਰਾਂ ਨਹੀਂ ਤੇ।
ਰੁਪਿੰਦਰ ਬੈਠੀ ਆ?
ਲੈ ਆ ਵੀ ਗਏ ਆ।
ਉਹ ਯਾਰ ਕੀ ਆਉਣਾ ਉੱਥੇ ਤੇ ਨਾ ਟਾਈਮ ਹੀ ਬੜਾ ਲੱਗ ਗਿਆ ਤੇ।
ਹੈਂ? ਟਾਈਮ ਤੇ ਫਿਰ ਲੱਗਦਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਟਾਈਮ ਬੜਾ ਲੱਗ ਜਾਣਾ ਵਾ।
ਕਦੀ ਆਓ ਦਫ਼ਤਰੇ ਸਾਈਨ ਕਰਨ ਜਾ, ਕਦੀ ਆਓ ਦਫ਼ਤਰੇ ਜਾ।
ਅੱਛਾ।
ਉਹ ਚੱਲ ਇਹ ਆ ਵੀ ਉਹ ਆਂਦੇ ਵੀ ਸੀਜ਼ਨ ਤੇ ਵੀ ਰੱਖ ਲਿਆ ਕਰਾਂਗੇ ਤੇ ਉਦਾਂ ਵੀ ਇਹਨੂੰ ਰੱਖ ਲਿਆ ਕਰਾਂਗੇ, ਵੀ ਹਟਾਵਾਂਗੇ ਨਾ।
ਅੱਛਾ, ਉਹ ਰੱਖ ਲਿਆ ਆ।
ਆਹੋ, ਤਾਂ ਕਰਕੇ ਟਾਈਮ ਲੱਗ ਗਿਆ ਨਾ ਜ਼ਿਆਦਾ।
ਉਹ ਚੱਲ ਵਧੀਆ ਆ, ਕੰਮ ਮਿਲ ਗਿਆ ਆ।
ਉਹ ਇਹਦਾ ਤੇ ਕੰਮ ਹੀ ਬੜਾ ਰੋਕ ਆਇਆ ਸਗੋਂ।
ਅੱਛਾ।
ਉਹ ਗੇਟ ਵਾਲਾ ਜਿਹੜਾ ਸੀ ਨਾ, ਉਹਨੂੰ ਹਟਾਤਾ ਉਹਨਾਂ ਨੇ।
ਹਾਂ।
ਉਹ ਜਿਹੜਾ ਪਹਿਲਾਂ ਗੇਟ ਤੇ ਰੱਖਿਆ ਸੀ ਨਾ, ਉਹਨੇ ਪਤਾ ਨਹੀਂ ਚੋਰੀ ਚਾਰੀ ਕਰ ਲਈ ਸੀ ਕੋਈ।
ਹਾਂਜੀ। ਅੱਛਾ।
ਤੇ ਚੱਲ ਇਹ ਵੀ ਚੌਦਾਂ ਹਜ਼ਾਰ ਰੁਪਈਏ ਤੇ ਰੱਖ ਲਿਆ ਵਾ ਇਹਨੂੰ।
ਚੌਦਾਂ ਹਜ਼ਾਰ, ਚਲੋ ਫਿਰ ਵੀ ਬੜਾ ਵਧੀਆ ਆ।
ਯਾਰ ਉਹਨਾਂ ਹਜ਼ਾਰ ਪੰਦਰਾਂ ਸੌ ਖੰਡ ਕੱਟੀ ਜਾਣਾ ਵਾ, ਤੇ ਬਾਰਾਂ ਤੇਰਾਂ ਹਜ਼ਾਰ ਦੇਈ ਜਾਣਾ ਇਹਨੂੰ।
ਹੂੰ। ਤੇ ਵਾਧੂ।
ਆਹੋ, ਤੇ ਵਾਧੂ ਇੱਥੇ ਕੀ ਬਣ ਡਿਆ ਸੀ।
ਨਾ ਨਾ, ਕੱਖ ਵੀ ਨਹੀਂ ਕਿ ਇੱਥੇ ਪੰਜ ਸੌ ਰੁਪਏ ਨਾਲ ਕੀ ਬਣਦਾ।
ਉਹ ਚੱਲ ਇਹ ਆਪਾਂ ਨੂੰ ਨਿਆਣਾ ਤੇ ਪੜਾਉਣਗੇ ਨਾ ਚੱਜ ਨਾਲ।
ਨਹੀਂ ਨਹੀਂ, ਬੜਾ ਵਧੀਆ ਹੋਇਆ ਵਾ।
ਓਏ ਆਹੋ।
ਚੱਲ ਇਹ ਕਿ ਹੁਣ ਉਹਨਾਂ ਨੂੰ ਇਹ ਕਿਹੋ ਵੀ ਹੁਣ ਡੇਲੀ ਜਾਇਆ ਕਰਨਾ, ਜੇ ਇੱਕ ਵੀ ਛੁੱਟੀ ਕਰ ਲਈ ਨਾ ਤਾਂ ਅਗਲਿਆਂ ਨੇ ਕੱਢ ਕੇ ਉਹ ਮਾਰਨਾ।
ਨਹੀਂ ਨਹੀਂ ਨਹੀਂ, ਪਰਸੋਂ ਤੋਂ ਉਹ ਕਹਿਣ ਡੇ ਵੀ ਆ ਜਾਓ, ਇਹਨੂੰ ਕਿਹਾ ਕੋਈ ਗੱਲ ਨੀ।
ਆ ਉਹਨਾਂ ਕਹ ਡੇਲੀ ਰੂਟੀਨ ਨਾਲ ਜਾਇਆ ਕਰੋ।
ਆਹ ਨਹੀਂ, ਡੇਲੀ ਚੱਲ ਜਾ ਕਰਨਗੇ, ਉੱਥੋਂ ਤੇ ਹੈ ਹੀ ਲਾਗੇ ਇਹਨਾਂ ਦੇ, ਕਿੰਨਾ ਕੁ ਕਿਤੇ ਦਸਾਂ ਮਿੰਟਾਂ ਦਾ ਰਾਹ ਵਾ ਸਾਰਾ।
ਚੱਲ ਵਧੀਆ ਵਾ। ਚੱਲ ਭਾਵੇਂ ਬੱਸੇ ਚੱਲ ਜਿਆ ਕਰਨ, ਮੋਟਰਸਾਈਕਲ ਚੱਲ ਜਿਆ ਕਰਨ।
ਆਹੋ, ਛੇ ਕਿਲੋਮੀਟਰ ਮੇਰੇ ਹਿਸਾਬ ਨਾਲ ਪੈਂਦਾ ਵਾ ਉੱਥੋਂ ਸਾਰਾ ਹੀ।
ਅੱਛਾ ਅੱਛਾ।
ਆਹੋ, ਨਹੀਂ ਮੋਟਰਸਾਈਕਲ ਕੋਲ ਵਾ, ਪੰਜ ਹਜ਼ਾਰ ਹਜ਼ਾਰ ਦਾ ਤੇਲ ਲੱਗ ਜੂ ਮਹੀਨੇ ਦਾ।
ਉਹ ਚਲੋ ਵਧੀਆ ਆ, ਕੰਮ ਤੇ ਲੱਭਦੇ ਹੀ ਨਹੀਂ ਆ।
ਆਹ ਕੰਮ ਲੱਭਦੇ ਨਹੀਂ ਆ।
ਆਹ ਚੱਲ ਤਾਂ ਵੀ ਵਧੀਆ ਵਾ, ਕੰਮ ਮਿਲ ਗਿਆ ਆ।
ਉਹ ਚੱਲ ਉਹ ਚੱਲ ਇਹ ਆ ਕੁੜੀ ਵੀ ਕਿਤੇ ਸੌਖੀ ਹੋ ਜੂਗੀ ਆਪਣੇ ਘਰ।
ਉਹ ਨਹੀਂ ਨਹੀਂ, ਚਲੋ ਵਧੀਆ ਆ।
ਤੇ ਹੁਣ ਅਸੀਂ ਵੀ ਕਿਸੇ ਦਿਨ ਪਤਾ ਕੀ ਕਰੀਏ, ਹੋਈਏ ਯਾਰ ਉਹਨਾਂ ਘਰੋਂ।
ਹਾਂਜੀ। ਮੇਰਾ ਤਾਂ ਕੱਲ ਨੂੰ ਹੀ ਨਾ ਹੋਈਏ।
ਕੱਲ ਨੂੰ ਹੋਈਏ, ਨਾਲੇ ਵਧਾਈ ਦੇ ਆਵਾਂਗੇ ਹਨਾ।
ਹੋਰ ਕੱਲ ਨੂੰ ਜਾਂਦੇ ਆ।
ਤੇ ਚੱਲ ਇਹ ਆ ਵੀ ਉਹਨੂੰ ਨਾ ਕੋਈ ਰੋਸ ਹੋਊਗਾ ਵੀ ਇਹਨੇ।
ਮੰਮੀ ਨਾਲ ਕਰ ਲੈਂਦੇ ਆ ਆਪਾਂ ਸਲਾਹ ਤੇ ਕੋਈ ਨਹੀਂ, ਆਪਾਂ ਕੱਲ ਨੂੰ ਚੱਲਦੇ ਆ।
ਆਹੋ, ਤੇ ਉਹ ਆਈ ਨਹੀਂ ਅਜੇ ਗੁਆਂਢੀਆਂ ਘਰੋਂ ਵੀ ਸੁੱਤੀ ਮੇਰੇ ਹਿਸਾਬ ਨਾਲ ਪਰਲੇ ਅੰਦਰ।
ਨਹੀਂ, ਮੰਮੀ ਆ ਗਏ, ਇੱਥੇ ਬੈਠੇ।
ਤੇ ਦੱਸਿਆ ਸੀ ਉਹਨੂੰ?
ਆ ਮੈਂ ਦੱਸਤਾ ਸੀ ਉਹਨਾਂ ਨੂੰ।
ਅੱਛਾ, ਚੱਲ ਉੱਠਦੀ ਆ ਤੇ ਫਿਰ ਦੱਸ ਦਿੰਦੇ ਆ ਵੀ ਚੱਲ ਮਿਲ ਗਈ ਆ ਨੌਕਰੀ ਉੱਥੇ ਇਹਨੂੰ।
ਆ ਪੈ ਗਏ ਹੁਣੇ ਘੜੀ ਲੰਮੇ, ਪਹਿਲਾਂ ਤਾਂ ਉੱਧਰ ਗਏ ਸੀ।
ਉਦਾਂ ਮਾੜਾ ਜਿਹਾ ਫੋਨ ਕਰ ਛੜੀ।
ਹਾਂਜੀ।
ਤੇ ਚੱਲ ਉੱਥੇ ਤੇ ਜਿਹੜਾ ਜਾਣਾ ਜਾਣਾ, ਚੱਲ ਫੋਨ ਤੇ ਜਿਹੜਾ ਭਰਮ ਭਾ ਜਿਹਾ ਹੁੰਦਾ ਵੀ ਵਧਾਈ ਦੇ ਦਿੱਤੀ ਹੈ ਹਨਾ।
ਕੋਈ ਨਹੀਂ, ਕਰ ਲਾਂਗੇ।
ਆਹੋ, ਖੁਸ਼ ਬੜੇ ਸੀ ਉਦਾਂ, ਚੱਲ ਇਹ ਆ ਵੀ ਵਧਾਈ ਮਿਲ।
ਨਾ।